ਤੁਸੀਂ ਸਾਰੇ ਜਾਣੇ ਦੇਖ ਕੇ ਕਹੋਗੇ ਵੀ ਵਾਹ, ਕੀ ਫਿਲਮ।
ਇਸ਼ਕ ਵਾਲੀ ਗੱਲ ਹੋਈ ਹੋਈ ਹੈ, ਤਨੂ ਗਰੇਵਾਲ ਕਿੰਨੇ ਕੁ ਰੋਮਾਂਟਿਕ ਨੇ?
ਜੋ ਸ਼ਮਾਇਲਾ ਦਾ ਕੈਰੈਕਟਰ ਹੈ ਇਸ ਫਿਲਮ ਦਾ, ਸੋ ਉਹਦੇ 'ਚ ਨਾ ਬਹੁਤ ਸਾਰੇ ਸ਼ੇਡਸ ਹੈ, ਹੈ ਨਾ? ਤੇਰੀ ਪਹਿਲੀ ਫਿਲਮ ਹੈ? ਹਾਂ, ਮੇਰੀ ਵੀ ਪਹਿਲੀ ਫਿਲਮ ਹੈ। ਆਪਾਂ ਦੋਨੋਂ ਇਕੱਠੇ ਐਂਟਰ ਕਰ ਰਹੇ ਹਾਂ। ਸੋ I hope so manifest ਬਹੁਤ ਵਧੀਆ ਕੀਤਾ ਹੈ। ਬਾਕੀ ਸਭ ਆਡੀਅੰਸ ਨੂੰ ਇੱਕ ਵਾਰ ਅਸੀਂ ਪਸੰਦ ਆ ਗਏ, ਫਿਰ ਸਭ ਕੁਝ ਵਧੀਆ ਹੀ ਹੋ ਜਾਣਾ।
ਦੇਖੋਗੇ, ਜੇ ਫਿਲਮ ਦੇਖੋਗੇ, ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਕੁੜੀ ਹੋਣ ਵਾਲੀ। ਉਹਨਾਂ ਨੇ ਹਰ ਉਹ ਕਰਲੀ ਵਾਲਸ ਨਾਲ ਉਹ ਖੇਡੇ ਨੇ। ਉਹ ਕਹਿੰਦੇ, "ਭਾਜੀ, ਮੈਨੂੰ ਇਸਕੀ ਮੇਰੇ ਕੋ ਇਸਕੀ ਵੋਕਲ ਟਰੀਟ ਕਰਨੇ ਦਾ ਮਨ ਹੀ ਨਹੀਂ ਕਰ ਰਿਹਾ, ਇਹ ਬੋਲ ਹੀ ਇਤਨਾ ਅੱਛਾ ਰਹਾ ਹੈ।" ਮਤਲਬ ਕੁੜੀ ਦੀ ਆਵਾਜ਼ ਆਲਰੇਡੀ ਇੰਨੀ ਬਹੁਤ ਸੋਹਣੀ ਕੱਢ ਰਿਹਾ। ਤੇ ਮੈਂ ਕਿਹਾ ਇਹ ਕਲਾਕਾਰ ਬੰਦੇ ਨੇ।
ਡਿਸੀਜਨ ਨਿਰਵੈਰ ਭਾਜੀ ਨੂੰ ਲੈਣ ਦਾ ਬਹੁਤ ਵਧੀਆ ਸੀਗਾ। ਜਿਹੜੀਆਂ ਗੱਲਾਂ ਸਾਡੇ ਦਾਦੇ ਪੜਦਾਦੇ ਸਾਨੂੰ ਕਹਿੰਦੇ ਰਹੇ ਨੇ ਨਾ, ਉਹ ਗੱਲਾਂ ਦੇ ਨਾਲ ਤੁਹਾਨੂੰ ਇਹ ਫਿਲਮ ਜੋੜੀ। ਮੈਨੂੰ ਲੱਗਦਾ ਏ ਅੱਲਾ ਦੀ ਪਨਾਹ ਵਰਗਾ ਸਾਡਾ ਮਿਲਣਾ, ਹਾਏ ਸਾਡਾ ਮਿਲਣਾ।
ਬਹੁਤ ਹੀ ਸੋਹਣਾ ਜਿਹਾ ਕਨਸੈਪਟ 10 ਅਕਤੂਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਆ ਰਿਹਾ ਹੈ। ਬਹੁਤ ਹੀ ਸੋਹਣਾ ਤੇ ਹੱਸਦਾ ਖੇਡਦਾ ਚਿਹਰਾ ਵੀ ਦੇਖਣ ਨੂੰ ਮਿਲਣ ਵਾਲਾ ਹੈ। ਗੱਲ ਕਰ ਰਹੇ ਹਾਂ ਤਨੂ ਗਰੇਵਾਲ ਦੀ, ਤਾਂ ਕਿਵੇਂ ਹੋ?
ਗੁੱਡ, ਵਧੀਆ, ਤੁਸੀਂ ਕਿੱਦਾਂ?
ਬਹੁਤ ਵਧੀਆ, ਬਹੁਤ ਸੋਹਣੇ ਲੱਗ ਰਹੇ ਹੋ।
Thank you, ਤੁਸੀਂ ਵੀ।
ਤੁਹਾਡੀ ਫਿਲਮ ਸੂਹੇ ਵੇ ਚੀਰੇ ਵਾਲਿਆ, ਇੰਨਾ ਸੋਹਣਾ ਨਾਮ ਹੈ, ਕੀ ਕਹਿਣਾ ਚਾਹੋਗੇ?
ਫਿਲਮ ਬਾਰੇ? ਹਾਂਜੀ, ਸੂਹੇ ਵੇ ਚੀਰੇ ਵਾਲਿਆ ਫਿਲਮ ਬੀਰ ਜੀ ਨੇ ਲਿਖੀ ਆ। ਉਹਨਾਂ ਦੀ ਰਾਈਟਿੰਗ ਦੇ ਤੇ ਉਹਨਾਂ ਦੀ ਕ੍ਰੀਏਟੀਵਿਟੀ ਦੇ ਤਾਂ ਆਪਾਂ ਅੱਗੇ ਹੀ ਫੈਨ ਆ, ਹਨਾ? ਤੇ ਉਹਨਾਂ ਨੇ ਫਿਲਮ ਲਿਖੀ ਆ ਬਹੁਤ ਖੂਬਸੂਰਤ, ਐਂਡ ਤੁਸੀਂ ਸਾਰੇ ਜਾਣੇ ਦੇਖ ਕੇ ਕਹੋਗੇ ਵੀ ਵਾਹ, ਕੀ ਫਿਲਮ।
ਜਿਵੇਂ ਦਾ ਕਿਰਦਾਰ ਹੈ, ਉਹ ਤਨੂ ਗਰੇਵਾਲ ਦੀ ਲਾਈਫ, ਪਰਸਨਲ ਲਾਈਫ ਦੇ ਨਾਲ ਕਿੰਨਾ ਕੁ ਰਿਲੇਟ ਕਰਦੀ ਹੈ ਉਹ ਮੁਹੱਬਤ?
ਸੌਰੀ, ਤੁਹਾਡੀ ਆਵਾਜ਼ ਨਹੀਂ ਆਈ।
ਜਿਵੇਂ ਦਾ ਕਿਰਦਾਰ ਹੈ ਜੋ ਫਿਲਮ ਦੇ ਵਿੱਚ, ਤੁਹਾਡੀ ਪਰਸਨਲ ਲਾਈਫ ਦੇ ਨਾਲ ਕਿੰਨਾ ਰਿਲੇਟ ਕਰਦਾ ਹੈ?
ਆ ਥੋੜਾ ਜਿਹਾ ਕਰਦਾ ਆ ਰਿਲੇਟ। ਉਹ ਕਵਿਤਾਵਾਂ ਲਿਖਦੀ ਆ, ਪੋਇਟ ਆ, ਸ਼ਾਇਰੀ ਲਿਖਦੀ ਆ। ਮੈਂ ਵੀ ਥੋੜੀ ਜਿਹੀ ਰਾਈਟਿੰਗ ਕਰਦੀ ਆ। ਇਹ ਮੇਨ ਚੀਜ਼ ਆ, ਵੀ ਬੋਥ।
ਇਸ਼ਕ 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 ਵਾਲੀ ਗੱਲ ਹੋਈ ਹੋਈ ਹੈ, ਤਨੂ ਗਰੇਵਾਲ ਕਿੰਨੇ ਕੁ ਰੋਮਾਂਟਿਕ ਨੇ?
<laughs> ਸੋਚਣਾ ਪੈ ਰਿਹਾ, ਮੈਂ ਫੇਰ ਦੱਸੂੰਗੀ <laughs> ਨੈਕਸਟ ਇੰਟਰਵਿਊ 'ਚ।
ਵੇਟ ਕਰਾਂਗੇ ਕਿ ਤੁਸੀਂ ਜਲਦ ਤੋਂ ਜਲਦ ਸਾਨੂੰ ਦੱਸੋ। ਹੋਰ ਫਿਲਮ ਨੂੰ ਲੈ ਕੇ, ਆਡੀਅੰਸ ਨੂੰ ਲੈ ਕੇ ਜੋ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੀ ਹੈ ਤਨੂ ਗਰੇਵਾਲ ਦਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕਿ ਤੁਸੀਂ ਹਮੇਸ਼ਾ ਪਿਆਰ ਦਿੰਦੇ ਰਹੇ ਆ ਮੇਰੀ ਸਾਰੀ ਫਿਲਮਾਂ ਨੂੰ, ਮੇਰੇ ਸਾਰੇ ਸੌਂਗਸ ਨੂੰ, ਐਂਡ ਇਹ ਵੀ ਫਿਲਮ ਨੂੰ ਤੁਸੀਂ ਜ਼ਰੂਰ ਪਿਆਰ ਦਿਓ, ਐਂਡ ਆਮ ਸ਼ੋਰ ਤੁਸੀਂ ਦੇਵੋਗੇ because it's a great film and I can't wait to share with you guys.
ਤੇ ਨਿਰਵੈਰ ਦਾ ਡੈਬਿਊ ਆ ਤੇ ਤੁਸੀਂ ਉਹਨਾਂ ਦੀ ਫਿਲਮ ਦੇ ਵਿੱਚ ਐਜ਼ ਅ ਐਕਟਰੈਸ ਹੋ, ਤਾਂ ਕੀ ਕਹਿਣਾ ਚਾਹੋਗੇ ਨਿਰਵੈਰ ਦੇ ਲਈ?
He's done a phenomenal job ਤੇ ਤੁਸੀਂ ਸਾਰਿਆਂ ਨੇ ਬਹੁਤ ਖੁਸ਼ ਹੋਣਾ ਦੇਖ ਕੇ ਆਪਣੀ ਫਿਲਮ ਇੰਡਸਟਰੀ ਨੂੰ ਇੱਕ ਨਵਾਂ ਹੀਰੋ ਮਿਲਣਾ ਆ, ਐਂਡ Which is amazing. Yeah, he's done a phenomenal job.
ਤੋਂ ਪਹਿਲਾਂ ਤਾਂ ਬਹੁਤ ਸੋਹਣੇ ਲੱਗ ਰਹੇ ਹੋ।
Thank you so much, thank.
ਉਨਾ ਹੀ ਸੋਹਣਾ ਕਿਰਦਾਰ ਤੁਸੀਂ ਫਿਲਮ ਦੇ ਵਿੱਚ ਵੀ ਨਿਭਾਇਆ ਹੈ, ਕਿਵੇਂ ਦਾ ਐਕਸਪੀਰੀਅੰਸ ਰਿਹਾ?
ਮੇਰਾ ਬਹੁਤ ਜ਼ਿਆਦਾ ਸੋਹਣਾ ਐਕਸਪੀਰੀਅੰਸ ਰਿਹਾ। ਇੱਕ ਤਰੀਕੇ ਦਾ ਇਹ ਕੈਰੈਕਟਰ ਇੱਕ ਬਲੇਸਿੰਗ ਹੀ ਹੈ, ਬਹੁਤ ਮੇਰੇ ਨਾਲ ਮਿਲਦਾ ਜੁਲਦਾ ਕੈਰੈਕਟਰ ਹੈ, ਚੁਲਬੁਲਾ ਜਿਹਾ। ਸੋ ਮੈਂ ਬਹੁਤ ਜ਼ਿਆਦਾ ਵਧੀਆ ਖੁਸ਼ ਹਾਂ।
ਹਸਨ, ਤੁਹਾਡਾ ਡੈਬਿਊ ਵੀ ਹੈ ਇਹ, ਤੁਹਾਡਾ ਵੀ ਤੇ ਨਿਰਵੈਰ ਸਰ ਦਾ ਵੀ, ਤੇ ਕਿਵੇਂ ਦਾ ਮਤਲਬ ਕੀ ਸੋਚਿਆ ਹੋਇਆ, ਕੀ ਮੈਨੀਫੈਸਟ ਕੀਤਾ ਹੋਇਆ?
ਐਕਚੁਅਲੀ ਜੀ, ਉਹੀ ਚੀਜ਼ ਨਾ ਅਸੀਂ ਸੈੱਟ ਤੇ ਵੀ ਗੱਲ ਕਰਦੇ ਸੀ, ਮੈਂ ਤੇ ਨਿਰਵੈਰ ਜੀ, ਕਿ ਮਤਲਬ ਹੈ ਨਾ, ਤੇਰੀ ਪਹਿਲੀ ਫਿਲਮ ਹੈ, ਹਾਂ ਮੇਰੀ ਵੀ ਪਹਿਲੀ ਫਿਲਮ ਹੈ, ਆਪਾਂ ਦੋਨੋਂ ਇਕੱਠੇ ਐਂਟਰ ਕਰ ਰਹੇ ਹਾਂ। ਸੋ I hope so manifest ਬਹੁਤ ਵਧੀਆ ਕੀਤਾ ਹੈ। ਬਾਕੀ ਸਭ ਆਡੀਅੰਸ ਨੂੰ ਇੱਕ ਵਾਰ ਅਸੀਂ ਪਸੰਦ ਆ ਗਏ, ਫਿਰ ਸਭ ਕੁਝ ਵਧੀਆ ਹੀ ਹੋ ਜਾਣਾ।
ਜਦੋਂ ਪਤਾ ਲੱਗਿਆ ਕਿ ਇਹ ਫਿਲਮ ਤੁਹਾਡੇ ਹਿੱਸੇ ਆ ਰਹੀ ਹੈ, ਹੈ ਨਾ, ਨਾਮ ਸੂਹੇ ਵੇ ਚੀਰੇ ਵਾਲਿਆ ਹੈ, ਤੇ ਹਸਨ ਨੇ ਕਿਵੇਂ ਫਿਲਮ ਨੂੰ ਸਿਲੈਕਟ ਕੀਤਾ, ਸਕ੍ਰਿਪਟ ਨੂੰ ਕਿਵੇਂ ਹਾਂ ਕੀਤੀ?
ਐਕਚੁਅਲੀ ਜੋ ਸ਼ਮਾਇਲਾ ਦਾ ਕੈਰੈਕਟਰ ਹੈ ਇਸ ਫਿਲਮ ਦਾ, ਸੋ ਉਹਦੇ 'ਚ ਨਾ ਬਹੁਤ ਸਾਰੇ ਸ਼ੇਡਸ ਹੈ। ਸੋ ਉਹੀ ਇੱਕ ਪਲੱਸ ਪੁਆਇੰਟ ਸੀਗਾ ਜਿਹਦੇ ਕਰਕੇ ਮੈਂ ਬਹੁਤ ਐਕਸਾਈਟਿਡ ਹੋ ਗਈ ਕਿ ਹਾਂ, ਮੈਨੂੰ ਇਹ ਕਰਨਾ ਹੀ ਹੈ।
ਹਮੇਸ਼ਾ ਨਾ ਇੱਕ ਜੋ ਐਕਟਰ ਹੁੰਦਾ ਆ, ਉਹਦੀ ਇੱਕ ਰਿਸਪੌਂਸਿਬਿਲਿਟੀ ਹੁੰਦੀ ਹੈ ਕਿ ਉਹ ਇੱਕ ਬਹੁਤ ਅੱਛਾ ਸੁਨੇਹਾ ਆਡੀਅੰਸ ਦੇ ਤੱਕ ਲੈ ਕੇ ਜਾਵੇ, ਕਿ ਹਰ ਕੋਈ ਉਸ ਨੂੰ ਪਿਆਰ ਕਰੇ ਤੇ ਸੁਨੇਹਾ ਵੀ ਬਹੁਤ ਅੱਛਾ ਹੋਵੇ, ਕਿ ਅੱਛਾ ਇੰਪੈਕਟ ਉਹ ਫਿਲਮ ਪਾ ਕੇ ਜਾਵੇ। ਤੁਹਾਡੀ ਫਿਲਮ ਕੀ ਸੁਨੇਹਾ ਦੇ?
ਸਾਡੀ ਫਿਲਮ ਨਾ ਇੱਕ ਕੰਪਲੀਟ ਪੈਕੇਜ ਹੈ, ਕੱਲੀ ਲਵ ਸਟੋਰੀ ਨਹੀਂ ਹੈ। ਮਤਲਬ ਮੈਨੂੰ ਨਹੀਂ ਪਤਾ ਕਿ ਮੈਂ ਜ਼ਿਆਦਾ ਕਹਿ ਸਕਦੀ ਫਿਲਮ ਬਾਰੇ ਇਸ ਟਾਈਮ ਤੇ ਕਿ ਨਹੀਂ, ਬਟ ਮੈਂ ਸਿਰਫ ਇੰਨਾ ਹੀ ਹੁਣ ਕਹਿਣਾ ਚਾਹਾਂਗੀ ਕਿ ਇਹ ਸਿਰਫ ਕੱਲੀ ਲਵ ਸਟੋਰੀ ਨਹੀਂ ਹੈ, ਇਹ ਹੋਰ ਵੀ ਸਪੋਰਟਿਵ ਇੱਕ ਦੋਸਤ ਕਿਵੇਂ ਹੁੰਦਾ ਆ, ਹੈ ਨਾ। ਸੋ ਇਹ ਕੰਪਲੀਟ ਪੈਕੇਜ ਹੈ ਤੇ ਉਹ ਆਡੀਅੰਸ ਨੂੰ ਇਹ ਸਭ ਤੋਂ ਮਤਲਬ ਡਿਫਰੈਂਟ ਚੀਜ਼ ਦੇਖਣ ਨੂੰ ਮਿਲੇਗੀ।
ਹਸਨ ਨੂੰ ਕਿੰਨੀ ਕੁ ਜ਼ਿਆਦਾ ਹੁਣ ਸੈਟੀਸਫੈਕਸ਼ਨ ਹੈ ਜਦੋਂ ਟ੍ਰੇਲਰ ਦੇਖਿਆ? ਕਿਉਂਕਿ ਅਸੀਂ ਵੀ ਟ੍ਰੇਲਰ ਦੇਖ ਰਹੇ ਸੀ ਤਾਂ ਸਾਰਿਆਂ ਨੇ ਮਤਲਬ ਬਹੁਤ ਪਿਆਰ ਦਿੱਤਾ ਹੈ ਨਾ, ਤਾਲੀਆਂ ਵਜਾ ਕੇ, ਉਹ ਚੀਜ਼ ਪਤਾ ਲੱਗਦੀ ਹੈ ਕਿ ਤੁਹਾਨੂੰ ਪਿਆਰ ਮਿਲ ਰਿਹਾ ਹੈ, ਤੇ ਕਿਵੇਂ ਦਾ ਲੱਗਿਆ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ। ਹਰ ਇੱਕ ਇਨਸਾਨ ਮਿਹਨਤ ਹੀ ਇਸ ਕਰਕੇ ਕਰਦਾ ਹੈ ਕਿ ਨਾ, ਹੈ ਨਾ, ਜਦੋਂ ਉਹਦਾ ਕੰਮ ਦਿਖੇ ਤੇ ਸਾਰੇ ਜਾਣੇ ਉਹਨੂੰ ਐਪਰੀਸ਼ੀਏਟ ਕਰਨ। ਸੋ ਉਹ ਟ੍ਰੇਲਰ ਤੇ ਉਹ ਮੋਟਿਵ ਥੋੜ੍ਹਾ ਜਿਹਾ ਪੂਰਾ ਹੋ ਗਿਆ, ਬਾਕੀ ਸਭ ਹੁਣ ਆਡੀਅੰਸ ਦੱਸੇਗੀ।
ਕਿੰਨੀ ਕਿੰਨੀ ਮਿਹਨਤ ਹੈ ਪਿੱਛੇ?
ਮਿਹਨਤ ਐਕਚੁਅਲੀ ਨਾ ਇਸ ਕੈਰੈਕਟਰ 'ਚ ਜਿਵੇਂ ਕਿ ਪਾਕਿਸਤਾਨੀ ਕੁੜੀ ਹੁੰਦੀ ਹੈ, ਸੋ ਜੋ ਵਰਡਸ ਆਪਾਂ ਯੂਜ਼ ਕਰਦੇ ਉਹ ਵਰਡਸ ਨਹੀਂ ਸੀਗੇ ਜੋ ਮੈਂ ਡੇਲੀ ਯੂਜ਼ ਆਪਾਂ ਕਰਦੇ ਹਾਂ। ਸੋ ਕਾਫੀ ਹੈ ਨਾ, ਮੈਨੂੰ ਮਤਲਬ ਇਹ ਨਹੀਂ ਕਹੂੰਗੀ ਮਿਹਨਤ, ਮੈਂ ਕਹੂੰਗੀ ਕਿ ਮੈਂ ਫੋਕਸ ਹੋ ਕੇ ਡਾਇਲੋਗਸ ਨੂੰ ਯਾਦ ਕਰਦੀ ਸੀ। ਹਾਂ,
ਮਤਲਬ ਡੀਪਲੀ ਇਨ ਡੈਪਥ ਜਾਂਦੇ ਸੀਗੇ ਇੱਕ ਇੱਕ ਵਰਡ ਨੂੰ, ਮਤਲਬ ਟਾਈਮ ਵੀ ਲੱਗਦਾ ਹੋਊਗਾ ਗ੍ਰੈਬ ਕਰਨ ਦੇ ਵਿੱਚ, ਕਿਉਂਕਿ ਉਹ ਤੁਹਾਡੇ ਡੇਲੀ ਰੂਟੀਨ ਵਾਲੇ ਵਰਡਸ ਨਹੀਂ।
ਹਾਂ, ਉਹਦੇ ਜਿਵੇਂ ਪ੍ਰੋਨੰਸੀਏਸ਼ਨ ਹੁੰਦੀ ਹੈ ਆਪਣੇ ਉੱਧਰਲੇ Punjab ਦੀ। ਸੋ ਬਸ ਬਾਕੀ ਸਭ ਟੀਮ ਸੀਗੀ ਹੈਲਪ ਕਰਨ ਨੂੰ।
ਜਦੋਂ ਤੁਸੀਂ ਇੱਕ ਲਹਿੰਦੇ Punjab ਤੇ ਚੜ੍ਹਦੇ Punjab ਦੇ ਬਾਰੇ ਗੱਲ ਆ ਤੁਹਾਡੀ ਫਿਲਮ ਦੇ ਵਿੱਚ, ਤੇ ਜੋ ਉਹ ਲਹਿੰਦੇ Punjab ਚੜ੍ਹਦੇ Punjab ਬਾਰੇ ਤਾਂ ਚਲੋ ਸਾਨੂੰ ਸਾਰਿਆਂ ਨੂੰ ਪਤਾ, ਤੁਹਾਨੂੰ ਵੀ ਪਤਾ, ਲਹਿੰਦੇ Punjab ਵਾਲੀ ਉਹ ਚੀਜ਼ ਫੀਲ ਕੀਤੀ ਤਾਂ ਕਿਵੇਂ ਕਿਵੇਂ ਦਾ ਲੱਗਿਆ?
ਦੇਖੋ, ਦੋਨੋਂ ਪਾਸੇ ਹੀ ਆਪਣੇ Punjab ਹੈ, ਇੱਧਰ ਵੀ ਆਪਣਾ Punjab ਹੈ, ਉੱਧਰ ਵੀ ਆਪਣਾ Punjab ਹੈ, ਦੋਨੋਂ ਪਾਸੇ ਆਪਣੇ ਲੋਕ ਨੇ। ਸੋ ਹਰ ਪਾਸੇ ਪਿਓਰਿਟੀ ਹੈ ਤੇ ਆਪਾਂ ਪਿਓਰਿਟੀ ਆਡੀਅੰਸ ਨੂੰ ਦਿਖਾਈਏ।
ਹੁਣ ਜਿਹੜੇ ਆਡੀਅੰਸ ਨੇ ਤੁਹਾਨੂੰ ਦੇਖਣਾ ਹੈ ਔਨ ਬਿਗ ਸਕਰੀਨ 10 ਆਫ ਅਕਤੂਬਰ ਨੂੰ, ਤੇ ਉਹਨਾਂ ਨੂੰ ਕੀ ਕਹਿਣਾ ਹੈ?
ਬਸ ਮੈਂ ਇਹੀ ਕਹੂੰਗੀ ਕਿ ਸਾਰੇ ਜਾਣੇ ਜ਼ਰੂਰ ਦੇਖਣ ਜਾਇਓ। ਇਹ ਬਹੁਤ ਸੋਹਣਾ ਕਨਸੈਪਟ ਹੈ, ਬਹੁਤ ਸੋਹਣਾ ਪੈਕੇਜ ਹੈ ਐਂਡ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗੇਗਾ। Thank you.
ਬਹੁਤ ਬਹੁਤ ਧੰਨਵਾਦ। ਰੱਬ ਕਰੇ ਤੁਹਾਡੀ ਫਿਲਮ ਬਹੁਤ ਜ਼ਿਆਦਾ ਸੁਪਰ ਡੁਪਰ ਹਿੱਟ ਹੋਵੇ, ਲੋਕਾਂ ਦਾ ਤੁਹਾਨੂੰ ਬਹੁਤ ਜ਼ਿਆਦਾ ਪਿਆਰ।
Thank you so much, thank.
10 October ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਸੂਹੇ ਵੇ ਚੀਰੇ ਵਾਲਿਆ ਆ ਰਹੀ ਹੈ, ਤਾਂ ਸਾਡੇ ਨਾਲ ਸਰ ਮੌਜੂਦ ਨੇ, ਗੱਲਬਾਤ ਕਰਦੇ ਹਾਂ, ਡਾਇਰੈਕਟਰ ਨੇ। ਤਾਂ ਸਰ, ਕੀ ਕਹਿਣਾ ਚਾਹੋਗੇ ਫਿਲਮ ਸੂਹੇ ਵੇ ਚੀਰੇ ਵਾਲਿਆ?
ਸਭ ਤੋਂ ਪਹਿਲਾਂ On Air ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਹੀ ਕਹਿਣਾ ਚਾਹੂੰਗਾ ਕਿ 10 ਅਕਤੂਬਰ ਨੂੰ ਸਾਡੀ ਫਿਲਮ ਆ ਰਹੀ ਹੈ ਸੂਹੇ ਵੇ ਚੀਰੇ ਵਾਲਿਆ। ਮੇਰੀ ਪਹਿਲੀ ਫਿਲਮਾਂ ਨੂੰ ਤੁਸੀਂ ਸਾਰਿਆਂ ਨੂੰ ਬਹੁਤ ਪਿਆਰ ਦਿੱਤਾ, ਮਤਲਬ ਮੈਂ ਜਿੰਨਾ ਸੋਚਿਆ ਵੀ ਨਹੀਂ ਸੀਗਾ ਉਸ ਤੋਂ ਵੱਧ ਪਿਆਰ ਦਿੱਤਾ। ਮੇਰਾ ਪ੍ਰੋਮਿਸ ਤੁਹਾਨੂੰ ਇਹ ਹੈ ਕਿ ਇਹ ਫਿਲਮ ਤੁਹਾਨੂੰ ਨਿਰਾਸ਼ ਨਹੀਂ ਕਰੂਗੀ। ਤੁਸੀਂ ਸਿਨੇਮਾ 'ਚ ਜਾ ਕੇ ਦੇਖੋ, ਫਿਲਮ ਤੁਹਾਨੂੰ ਡੈਫੀਨੇਟਲੀ ਬਹੁਤ ਪਸੰਦ ਆਊਗੀ। ਔਰ ਫਰੈਸ਼ ਜੋ ਅਸੀਂ ਸੋਚ ਕੇ ਬਣਾਈ ਹੈ ਕਿ ਇਹ ਫਿਲਮ ਫਰੈਸ਼ ਲੱਗਣੀ ਚਾਹੀਦੀ ਹੈ, ਇਹ ਫਿਲਮ ਤੁਹਾਨੂੰ ਫਰੈਸ਼ ਲੱਗੂਗੀ।
ਦੱਸ ਦਈਏ ਕਿ ਤਿੰਨ ਜਿਹੜੇ ਆਰਟਿਸਟ ਨੇ ਉਹਨਾਂ ਦਾ ਡੈਬਿਊ ਵੀ ਹੈਗਾ, ਹਸਨ ਦਾ ਡੈਬਿਊ ਹੈ, ਨਿਰਵੈਰ ਦਾ ਡੈਬਿਊ ਹੈ ਤੇ ਨਾਲ ਦੀ ਨਾਲ ਵੀਰ ਸਰ ਦਾ ਵੀ ਡੈਬਿਊ ਹੈ ਇਸ ਫਿਲਮ ਦੇ ਵਿੱਚ।
ਹਾਂਜੀ, ਤਿੰਨਾਂ ਦਾ ਡੈਬਿਊ ਹੈ। ਸੋ ਸਾਰਿਆਂ ਲਈ, ਵੈਸੇ ਤਾਂ ਸਾਰਿਆਂ ਲਈ ਫਿਲਮ ਇੰਪੋਰਟੈਂਟ ਹੁੰਦੀ ਹੈ, ਬਟ ਇਹਨਾਂ ਲਈ ਇੱਕ ਦੀਵਾਲੀ ਦੀ ਤਰ੍ਹਾਂ ਆ ਕਿ ਹਰ ਇੱਕ ਨੂੰ ਚਾਅ ਹੁੰਦਾ, ਜਿਵੇਂ ਮੇਰੀ ਪਹਿਲੀ ਫਿਲਮ ਆ ਰਹੀ ਆ। ਮੈਨੂੰ ਵੀ ਜਦੋਂ ਪਹਿਲੀ ਫਿਲਮ ਮਿਲੀ ਸੀਗੀ, ਮੈਨੂੰ ਵੀ ਬਹੁਤ ਚਾਅ ਸੀਗਾ। ਵੈਸੇ ਮੈਂ ਹਰ ਫਿਲਮ ਨੂੰ ਆਪਣੀ ਪਹਿਲੀ ਫਿਲਮ ਸੋਚ ਕੇ ਬਣਾਉਣਾ, ਚਾਅ ਉਨਾ ਹੀ ਹੋਣਾ ਚਾਹੀਦਾ, ਚਾਅ ਕਦੇ ਮੁੱਕਣਾ ਨਹੀਂ ਚਾਹੀਦਾ। ਸੋ ਸਾਰਿਆਂ ਨੂੰ ਬਹੁਤ ਚਾਅ ਇਸ ਫਿਲਮ ਦਾ, ਖਾਸ ਕਰ ਇਸ ਫਿਲਮ ਨਾਲ ਬਹੁਤ, ਕਿਉਂਕਿ ਬੜੀ ਸ਼ਿੱਦਤ ਨਾਲ ਬਣਾਈ ਆ। ਪੀਰੀਅਡ ਫਿਲਮ ਬਹੁਤ ਮਿਹਨਤ ਮੰਗਦੀ ਆ, ਬਹੁਤ ਜ਼ਿਆਦਾ ਟਾਈਮ ਮੰਗਦੀ ਆ, ਸੋ ਇਸ ਕਰਕੇ ਥੋੜ੍ਹਾ ਜਿਹਾ ਵੱਧ।
ਵੀਰ ਸਰ ਦੇ ਵੱਲੋਂ ਲਿਖੀ ਗਈ ਹੈ। ਵੀਰ ਸਰ ਦੀ ਕ੍ਰੀਏਟੀਵਿਟੀ ਦਾ ਹਰ ਕੋਈ ਫੈਨ ਹੈ, ਉਹਨਾਂ ਦੀ ਲਿਖਤੀ ਦਾ ਹਰ ਕੋਈ ਫੈਨ ਹੈ। ਤੁਸੀਂ ਅਜਿਹਾ ਉਹਨਾਂ ਦੀ ਜੋ ਉਹਨਾਂ ਨੇ ਫਿਲਮ ਤੁਹਾਨੂੰ ਲਿਖ ਕੇ ਜਦੋਂ ਦਿਖਾਈ ਵੀ ਆਪਾਂ ਆਹ ਫਿਲਮ ਜਿਹੜੀ ਹੈ ਇਸ ਇਸ ਤਰ੍ਹਾਂ ਬਣਾਵਾਂਗੇ, ਤੁਹਾਨੂੰ ਕਿਹੜੇ ਪਾਰਟ ਨੇ ਬਹੁਤ ਜ਼ਿਆਦਾ ਖਿੱਚਿਆ ਕਿ ਤੁਸੀਂ ਸੋਚਿਆ ਕਿ ਹਾਂ ਵੀ ਇਹ ਚੀਜ਼ ਇੱਦਾਂ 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 ਬਣੂ?
ਫਿਲਮ ਜਦੋਂ ਅਸੀਂ ਡਿਸਕਸ ਕਰ ਰਹੇ ਸੀ ਨਾ, ਤੇ ਸਾਰੀ ਫਿਲਮ ਬਹੁਤ ਪਿਆਰੀ ਸੀ। ਜਿਸ ਤਰੀਕੇ ਉਹਦੀ ਲੇਅਰਸ ਖੁੱਲ ਰਹੀਆਂ ਸੀ, ਜਿਸ ਤਰੀਕੇ ਕੈਰੈਕਟਰ ਡਿਵੈਲਪ ਹੋ ਰਹੇ ਸੀ, ਸਾਰੀਆਂ ਚੀਜ਼ਾਂ ਬਹੁਤ ਵਧੀਆ ਜਾ ਰਹੀਆਂ ਸੀ। ਪਰ ਜਦੋਂ ਸੁਣਦੇ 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 ਇੱਕ ਪਾਰਟ ਆਇਆ 47 ਵਾਲਾ, ਉਸ ਪਾਰਟ ਨੇ ਮੈਨੂੰ, ਕਿਉਂਕਿ ਆਪਾਂ ਦੋ ਤਿੰਨ ਸਕ੍ਰਿਪਟ ਡਿਸਕਸ ਕਰ ਰਹੇ ਸੀ, ਉਸ ਪਾਰਟ ਨੇ ਮੈਨੂੰ ਇਹ ਕਿਹਾ ਕਿ ਨਹੀਂ, ਆਹ ਫਿਲਮ ਆਪਾਂ ਕਰਦੇ ਹਾਂ ਪਹਿਲੇ, ਕਿਉਂਕਿ ਹਰ ਡਾਇਰੈਕਟਰ ਚਾਹੁੰਦਾ ਕਿ ਤੁਸੀਂ ਉਹਨਾਂ ਵਿਜ਼ੂਅਲਸ 'ਤੇ ਕੰਮ ਕਰੋ ਜੋ ਐਕਚੁਅਲ ਜ਼ਿੰਦਗੀ ਤੁਹਾਡੇ ਦਾਦੇ ਪੜਦਾਦੇ ਨੇ ਹੰਢਾਈ ਆ। ਤੇ ਮੈਂ ਵੀ ਉਹ ਉਸ ਸਿਨੇਮਾ, ਉਸ ਪਾਰਟ ਨੂੰ, ਉਸ ਦੌਰ ਨੂੰ ਫੀਲ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਉਹ ਕਿੱਦਾਂ ਦੇ ਲੋਕ ਹੋਣਗੇ ਯਾਰ, ਕਿ ਅੱਜ ਅਸੀਂ ਇੰਨੀ ਮਿਹਨਤ ਨਾਲ ਅਸੀਂ ਅੱਜ ਘਰ ਬਣਾਇਆ, ਸਾਨੂੰ ਅੱਜ ਕੋਈ ਕਹਿ ਦੇ ਘਰ ਛੱਡ ਕੇ ਤੇ ਤੁਸੀਂ ਕੱਲ੍ਹ ਨੂੰ ਚਲੇ ਜਾਣਾ ਵਾ, ਤੁਹਾਨੂੰ ਕਿੱਦਾਂ ਲੱਗੂਗਾ, ਕਿੱਦਾਂ ਮਹਿਸੂਸ ਹੋਊਗਾ। ਉਹ ਇਸ ਫਿਲਮ ਦੇ ਵਿੱਚ ਸਾਨੂੰ ਬਹੁਤ ਚੰਗੀ ਤਰ੍ਹਾਂ ਆਪਣੀ ਉਹ ਪੇਨ ਫੀਲ ਹੋਈ ਆ ਸਾਡੇ ਦਾਦਿਆਂ ਦੀ, ਸਾਡੇ ਪੜਦਾਦਿਆਂ ਦੀ, ਬਹੁਤ ਚੰਗੀ ਤਰ੍ਹਾਂ ਕਿ ਉਹਨਾਂ ਨੇ ਕਿਹੜੇ ਹਾਲਾਤਾਂ ਦੇ ਵਿੱਚ ਘਰ-ਬਾਰ ਛੱਡ ਕੇ, ਮਹਿਲ ਮਾੜੀਆਂ ਛੱਡ ਕੇ, ਉੱਥੇ ਸਾਨੂੰ ਛੱਡ ਕੇ ਤੇ ਇੱਕ ਨਵੇਂ ਨਵੇਂ ਸ਼ਹਿਰ ਦੇ ਵਿੱਚ, ਨਵੇਂ ਪਿੰਡ ਦੇ ਵਿੱਚ ਆਏ ਕਿ ਜਿੱਥੇ ਕੋਈ ਵੀ ਨਹੀਂ ਸੀ ਉਹਨਾਂ ਨੂੰ ਜਾਣਦਾ। ਜੇ ਅੱਜ ਸਾਨੂੰ ਕੋਈ ਇਹ ਗੱਲ ਕਹਿ ਦੇ ਤੇ ਕਿੰਨਾ ਔਖਾ ਹੋਊਗਾ।
ਨਿਰਵੈਰ ਇੱਕ ਬਹੁਤ ਇੰਟਰੋਵਰਟ ਜਿਹਾ ਫੇਸ ਲੱਗਦੇ ਨੇ ਨਾ, ਜਦੋਂ ਆਪਾਂ ਉਹਨਾਂ ਦਾ ਫੇਸ ਰੀਡ ਕਰਦੇ ਹਾਂ, ਜੋ ਫਰਸਟ ਇੱਕ ਲੁੱਕ ਆ ਉਹਨਾਂ ਦੀ, ਉਹ ਬੜੀ ਇੰਟਰੋਵਰਟ ਜਿਹੀ ਲੱਗਦੀ ਹੈ। ਮਤਲਬ ਨਿਰਵੈਰ ਨੂੰ ਇੰਟਰੋਡਿਊਸ ਕਰਨਾ, ਨਿਰਵੈਰ ਦਾ ਡੈਬਿਊ, ਮਤਲਬ ਕਿਵੇਂ ਤੁਸੀਂ ਸੋਚਿਆ ਵੀ ਨਿਰਵੈਰ ਇਸ ਕਰੈਕਟਰ ਦੇ ਉੱਤੇ ਬਿਲਕੁਲ ਫਿੱਟ ਬੈਠੇ?
ਮੈਂ ਜਿੱਦਾਂ ਪਹਿਲੇ ਕਿਹਾ ਕਿ ਜਦੋਂ ਅਸੀਂ ਫਿਲਮ ਸੁਣੀ ਸੀ ਨਾ, ਤੇ ਅਸੀਂ, ਮੈਂ ਤੇ ਵੀਰ ਭਾਜੀ ਤੇ ਪ੍ਰੋਡਿਊਸਰ ਸਾਹਿਬ, ਵੀਰ ਭਾਜੀ ਦੇ ਬ੍ਰਦਰ ਹਰਪ੍ਰੀਤ ਭਾਜੀ, ਸਭ ਤੋਂ ਪਹਿਲੇ ਇਹੀ ਡਿਸਕਸ ਕੀਤਾ ਕਿ ਇਹ ਫਿਲਮ ਕਿਹਦੇ ਨਾਲ ਬਣਾਈ ਹੈ। ਸਾਡਾ ਸਾਰਿਆਂ ਦਾ ਆਈਡੀਆ ਸੀਗਾ ਕਿ ਫਿਲਮ ਬੜੀ ਫਰੈਸ਼ ਹੋਣੀ ਚਾਹੀਦੀ ਆ। ਫਿਰ ਅਸੀਂ ਫਰੈਸ਼ ਕਾਸਟ ਜਿਹੜੀ ਆ ਉਹ ਸ਼ਾਰਟ ਲਿਸਟ ਕੀਤੀ। ਉਹ ਸ਼ਾਰਟ ਲਿਸਟ 'ਚੋਂ ਸਭ ਤੋਂ ਉੱਪਰ ਨਾਮ ਨਿਰਵੈਰ ਵੀਰੇ ਦਾ ਆਇਆ, ਕਿਉਂਕਿ ਨਿਰਵੈਰ ਵੀਰੇ ਦੀ ਆਪਣੀ ਇੱਕ ਆਡੀਅੰਸ ਆ ਆਲਰੇਡੀ, ਕੁੜੀਆਂ, ਯੰਗਸਟਰਸ, ਯੂਥ ਬਹੁਤ ਫੋਲੋ ਕਰਦਾ ਉਹਨਾਂ ਨੂੰ। ਕੋਈ ਵੀ ਗਾਣਾ ਆਵੇ ਜਾਂ ਕੁਝ ਵੀ ਤੇ ਉਹ ਇੱਕ ਟ੍ਰੈਂਡਿੰਗ 'ਚ ਰਹਿੰਦਾ। ਉਹ ਵੀ ਇੱਕ ਰੀਜ਼ਨ ਸੀ। ਦੂਜਾ ਰੀਜ਼ਨ ਇਹ ਸੀ ਕਿ ਨਿਰਵੈਰ ਦਾ ਚਿਹਰਾ ਜਿੰਨਾ ਸਟਲ ਆ, ਜਿਸ ਤਰੀਕੇ ਮੈਨੂੰ ਐਕਚੁਅਲ ਪਤਾ ਸੀ ਕਿ ਇਹ ਜਿਸ ਤਰੀਕੇ ਗੱਲ ਕਹੂਗਾ ਆਡੀਅੰਸ ਉਹਨੂੰ ਪਿਆਰ ਕਰੂਗੀ। ਇਹ ਰੀਜ਼ਨ ਵੀ ਸਭ ਤੋਂ ਵੱਡਾ ਸੀ। Commercially reason is secondary. ਪਹਿਲਾ ਇਹ ਰੀਜ਼ਨ ਸੀ ਕਿ ਜਦੋਂ ਨਿਰਵੈਰ ਵੀਰਾ ਆਪਣੇ ਸੂਬਾ ਲੱਗਣਾ ਚਾਹੀਦਾ ਨਿਰਵੈਰ, ਉਹ ਸੂਬਾ ਲੱਗਿਆ ਐਕਚੁਅਲੀ। ਉਹ ਸਾਡੀ ਅਚੀਵਮੈਂਟ ਹੈਗੀ ਹੈ ਕਿ ਅਸੀਂ ਗੁੱਡ ਬੰਦੇ ਨੂੰ ਡੈਬਿਊ ਕਰਵਾਇਆ।
ਤਾਂ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਡਾਇਰੈਕਟਰ ਦੀ ਕਿ ਉਹ ਬਹੁਤ ਚੰਗਾ ਸੁਨੇਹਾ ਆਡੀਅੰਸ ਤੱਕ ਲੈ ਕੇ ਜਾਵੇ, ਅਜਿਹਾ ਸੁਨੇਹਾ ਲੈ ਕੇ ਜਾਵੇ ਕਿ ਜੋ ਆਡੀਅੰਸ ਦੇ ਉੱਤੇ ਅੱਛਾ ਅਸਰ ਪਾਵੇ। ਤੇ ਤੁਹਾਡੀ ਇਹ ਫਿਲਮ ਸੂਹੇ ਵੇ ਚੀਰੇ ਵਾਲਿਆ ਲੋਕਾਂ ਨੂੰ ਕੀ ਸੁਨੇਹਾ ਦੇਗੀ?
ਸੁਨੇਹਾ ਦੇਖੋ, ਮੇਰੀ ਹਰ ਫਿਲਮ ਦੇ ਵਿੱਚ ਸੁਨੇਹਾ ਹੁੰਦਾ। ਮੈਂ ਸਭ ਤੋਂ ਪਹਿਲੇ ਇਹ ਰੀਜ਼ਨ ਦੇਖਦਾ ਕਿ ਆਹ ਫਿਲਮ ਮੈਂ ਕਿਉਂ ਬਣਾ ਰਿਹਾ, ਇਹਦਾ ਰੀਜ਼ਨ ਕੀ ਆ, ਕਿ ਮਤਲਬ ਐਵੇਂ ਤੇ ਨਹੀਂ ਫਿਲਮ ਬਣ ਰਹੀ, ਕੋਈ ਤਾਂ ਕਾਰਨ ਹੋਏਗਾ ਕਿ ਜੇ ਮੈਂ ਫਿਲਮ ਨੂੰ ਹੱਥ ਪਾਉਂਗਾ, ਇਹ ਫਿਲਮ ਮੈਂ ਬਣਾਉਂਗਾ। ਸੋ ਡੈਫੀਨਿਟਲੀ ਲੈਸਨ ਤਾਂ ਹੈਗਾ ਹੀ ਆ। ਹੁਣ ਲੈਸਨ ਕੀ ਆ ਉਹ ਤੁਸੀਂ 10 ਤਰੀਕ ਨੂੰ ਤੁਸੀਂ ਜਾ ਕੇ ਦੇਖ ਸਕਦੇ ਹੋ ਸੂਹੇ ਵੇ ਚੀਰੇ ਵਾਲੇ। ਤੁਸੀਂ ਟ੍ਰੇਲਰ ਦੇਖ ਕੇ ਤੁਹਾਨੂੰ ਸਮਝ ਆ ਜਾਣਾ ਕਿ ਇਹ ਫਿਲਮ ਕੁਝ ਕਹਿ ਰਹੀ ਆ। ਇਹ ਫਿਲਮ ਐਵੇਂ ਨਹੀਂ ਬਣਾਈ ਗਈ, ਇਹ ਫਿਲਮ ਪੈਸਿਆਂ ਪਿੱਛੇ ਨਹੀਂ ਬਣਾਈ ਗਈ, ਇਹ ਫਿਲਮ ਕਿਸੇ ਹੋਰ ਚੀਜ਼ ਪਿੱਛੇ ਨਹੀਂ ਬਣਾਈ ਗਈ ਕਿ ਤੁਸੀਂ ਕੋਈ ਵੀ ਫਿਲਮ ਬਣਾਉਣੀ ਹੈ ਤਾਂ ਪਿੱਛੇ ਡੈਫੀਨਿਟਲੀ ਕੋਈ ਨਾ ਕੋਈ ਰੀਜ਼ਨ ਹੈਗਾ ਜਿਹਦੇ ਕਰਕੇ ਇਹ ਫਿਲਮ ਬਣੀ ਗਈ ਆ।
ਹਨੀ ਸਰ ਤੋਂ ਤੁਸੀਂ ਰੋਲ ਕਰਵਾਇਆ ਹੈ, ਬਹੁਤ ਅੱਛਾ, ਬਹੁਤ ਫਨੀ ਰੋਲ ਹੈ। ਇੱਕ ਅਲੱਗ ਜਿਹੀ ਨਾ ਕਰੈਕਟ, ਮਤਲਬ ਫਿਲਮ ਦੇ ਵਿੱਚ ਟ੍ਰੇਲਰ ਜੋ ਅਸੀਂ ਦੇਖਿਆ, ਇੱਕ ਅਲੱਗ ਜਿਹੀ ਉਹਨਾਂ ਦੀ ਜੋ ਜਾਨ ਉਹ ਪਾ ਰਹੇ ਨੇ ਨਾ, ਉਸ ਨੂੰ ਲੈ ਕੇ ਕੀ ਕਹਿਣਾ?
ਹਨੀ ਵੀਰਾ ਵੈਸੇ ਵੀ ਮੇਰੇ ਪਹਿਲੇ ਦਿਨ ਤੋਂ ਫਸਟ ਚੋਇਸ ਹੈ ਹਨੀ ਵੀਰਾ, ਕਿ ਜਦੋਂ ਮੈਂ, ਕਿਉਂਕਿ ਚੱਲ ਮੇਰਾ ਪੁੱਤ ਦੇ ਵਿੱਚ ਉਹ ਨਹੀਂ ਆ, ਤੇ ਮੈਂ ਹਮੇਸ਼ਾ ਤੋਂ ਚਾਹੁੰਦਾ ਸੀ ਉਹ ਵੀਰਾ ਮੇਰੇ ਨਾਲ ਕੰਮ ਕਰੇ। ਤੇ ਜਦੋਂ ਮੈਂ ਫਿਲਮ ਦਾ ਸੁਣਿਆ, ਆਹ ਪਾਰਟ ਸੁਣਿਆ, ਮੈਂ ਸਭ ਤੋਂ ਪਹਿਲਾਂ ਫੋਨ ਹੀ ਹਨੀ ਵੀਰੇ ਨੂੰ ਫੋਨ ਕੀਤਾ। ਮੈਂ ਕਿਹਾ ਵੀਰੇ ਆਪਾਂ ਫਿਲਮ ਕਰ ਰਹੇ ਹਾਂ, ਇਹ ਡੇਟਾਂ ਕਿਸੇ ਨੂੰ ਦਿਓ ਨਾ, ਕਿਉਂਕਿ ਹਨੀ ਵੀਰਾ ਬਹੁਤ ਆਰਟਿਸਟ ਉਹ ਆ ਬਿਜ਼ੀ, ਹਰ ਦੂਜੇ ਤੀਜੇ ਦਿਨ ਨਵੀਂ ਫਿਲਮ ਤੇ ਹੁੰਦਾ। ਮੈਂ ਕਿਹਾ ਵੀਰੇ ਆਹ ਫਿਲਮ ਆ ਦਿਓ ਨਾ, ਕਰੈਕਟਰ ਮੈਂ ਤੁਹਾਨੂੰ ਬਾਅਦ ਚ ਸੁਣਾਉਂਗਾ, ਪਰ ਆਹ ਡੇਟਸ ਨਾ ਦਿਓ ਕਿਉਂਕਿ ਸਾਡੀ ਡੇਟਸ ਲੌਕ ਸੀਗੀਆਂ। ਕਹਿੰਦੇ ਡਨ ਵੀਰੇ, ਅਸੀਂ ਬੜੇ ਚਿਰ ਤੋਂ ਸੋਚ ਰਹੇ ਹਾਂ ਇਕੱਠੇ ਕੰਮ ਕਰਨ ਦਾ ਤੇ ਆਹ ਕਰਦੇ ਹਾਂ।
ਉਹਨਾਂ ਦੇ ਕਰਲੀ ਵਾਲ ਵੀ ਕਿਤੇ ਨਾ ਕਿਤੇ ਤੁਹਾਡੇ ਦਿਮਾਗ ਦੇ ਵਿੱਚ ਆਏ ਜਦੋਂ ਇਹ ਕਰੈਕਟਰ।
ਤੁਸੀਂ ਦੇਖੋਗੇ, ਜੇ ਫਿਲਮ ਦੇਖੋਗੇ, ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਕੁੜੀ ਹੋਣ ਵਾਲੀ। ਉਹਨਾਂ ਨੇ ਹਰ ਉਹ ਕਰਲੀ ਵਾਲਸ ਨਾਲ ਉਹ ਖੇਡੇ ਨੇ, ਉਹ ਬਹੁਤ ਸੋਹਣਾ ਉਹਨਾਂ ਨੇ ਕੰਮ ਕੀਤਾ।
ਤੁਸੀਂ ਪੀਸੀ ਦੇ ਵਿੱਚ ਵੀ ਕਹਿ ਰਹੇ ਸੀ ਵੀ ਕੈਪਸ਼ਨ ਪਾ ਦਿਓ ਥੱਲੇ ਵੀ ਇੱਕ ਨਵੀਂ ਕੁੜੀ ਇੰਟਰੋਡਿਊਸ ਹੋ।
ਹਾਂ, ਨਵੀਂ ਕੁੜੀ ਇੰਟਰੋਡਿਊਸ ਹੋਈ, ਉਹਨੇ ਕੰਮ ਹੀ ਇੰਨਾ ਸੋਹਣਾ ਕੀਤਾ। ਉਹਨੂੰ ਮੈਂ ਮਿਕਸਿੰਗ ਤੇ ਸੀਗਾ ਤੇ ਉਹ ਸ਼ੌਵਿਕ ਵੀਰਾ ਸਾਡਾ ਬੰਬੇ ਤੋਂ ਬਹੁਤ ਵੱਡਾ ਇੰਜੀਨੀਅਰ ਆ, ਮਿਕਸਿੰਗ ਇੰਜੀਨੀਅਰ, ਤੇ ਉਹ ਕਹਿੰਦੇ ਭਾਜੀ ਮੈਨੂੰ मेरे को इसकी ਵੋਕਲ ਟਰੀਟ करने का मन ही नहीं कर रहा, ये बोल ही इतना अच्छा रहा है, ਮਤਲਬ ਕੁੜੀ ਦੀ ਆਵਾਜ਼ ਆਲਰੇਡੀ ਇੰਨੀ ਬਹੁਤ ਸੋਹਣੀ ਕੱਢ ਰਿਹਾ। ਤੇ ਮੈਂ ਕਿਹਾ ਇਹ ਕਲਾਕਾਰ ਬੰਦੇ ਨੇ।
ਤੇ 10 ਅਕਤੂਬਰ ਨੂੰ ਕੀ ਆਡੀਅੰਸ ਨੂੰ ਸੁਨੇਹਾ ਦੇਣਾ ਚਾਹੋਗੇ ਕਿ 10 ਅਕਤੂਬਰ ਨੂੰ ਪਹੁੰਚਣ ਸਿਨੇਮਾ ਘਰਾਂ ਦੇ ਵਿੱਚ, ਫਿਲਮ ਨੂੰ ਖੂਬ ਸਾਰਾ ਪਿਆਰ ਦੇਣ?
ਹਾਂਜੀ, ਮੇਰੇ ਵੱਲੋਂ ਇਹੀ ਤੁਹਾਨੂੰ ਰਿਕੁਐਸਟ ਹੈ ਕਿ ਤੁਸੀਂ ਮੇਰੀ ਸਾਰੀ ਫਿਲਮਾਂ ਨੂੰ ਬਹੁਤ ਪਿਆਰ ਦਿੱਤਾ, ਜਿੰਨਾ ਅਸੀਂ ਸੋਚਿਆ ਉਸ ਤੋਂ ਵੱਧ ਹੀ ਦਿੱਤਾ। ਇਹ ਫਿਲਮ ਨੂੰ ਵੀ ਪਿਆਰ ਦਿਓ ਕਿਉਂਕਿ ਮੈਂ ਪ੍ਰੋਮਿਸ ਕਰਦਾ ਇਹ ਫਿਲਮ ਤੁਹਾਨੂੰ ਬਹੁਤ ਪਸੰਦ ਆਊਗੀ। ਤੁਸੀਂ ਜੋ ਸੋਚ ਕੇ ਥੀਏਟਰ 'ਚ ਆਓਗੇ, ਡੈਫੀਨੇਟਲੀ ਉਹੀ ਚੀਜ਼ ਸੋਚ ਕੇ ਜਾਓਗੇ ਕਿ ਹਾਂ ਅਸੀਂ ਠੀਕ ਫਿਲਮ ਦੇਖਣ ਆਏ ਹਾਂ, ਚੰਗਾ ਸਿਨੇਮਾ ਦੇਖਣ ਆਏ ਹਾਂ, ਚੰਗਾ ਸਿਨੇਮਾ ਲੈ ਕੇ ਜਾਓਗੇ। ਇਹ ਫਿਲਮ ਤੁਹਾਨੂੰ ਬਹੁਤ ਪਸੰਦ ਆਊਗੀ।
ਬਹੁਤ ਬਹੁਤ ਧੰਨਵਾਦ।
Thank you ਜੀ, thank you so much.
Bir Singh ji ਦੀ ਲਿਖਤੀ ਦੇ ਅਸੀਂ ਹਮੇਸ਼ਾ ਫੈਨ ਰਹੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਫੈਨ ਬਣਨ ਵਾਲੇ ਹਾਂ, ਕਿਉਂਕਿ ਬਹੁਤ ਸੋਹਣਾ ਕਨਸੈਪਟ ਇਹ 10 ਅਕਤੂਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਕਰ ਰਹੇ ਨੇ। ਫਿਲਮ ਦਾ ਨਾਮ ਹੈ ਸੂਹੇ ਵੇ ਚੀਰੇ ਵਾਲਿਆ। ਤਾਂ ਗੱਲਬਾਤ ਕਰਦੇ ਹਾਂ, ਇਹਨਾਂ ਦਾ ਡੈਬਿਊ ਵੀ ਹੈ। ਸਭ ਤੋਂ ਪਹਿਲਾਂ ਸਰ ਤੁਹਾਡੇ ਡਾਇਲੋਗ ਦੇ ਨਾਲ ਹੀ ਇੰਟਰਵਿਊ ਦੀ ਸ਼ੁਰੂਆਤ ਕਰਾਂਗੇ। ਤੁਹਾਡਾ ਜੋ ਡਾਇਲੋਗ ਆਉਂਦਾ ਹੈ ਕਿ ਤੂੰ ਕਹਿੰਦਾ ਸੀਗਾ ਕਿ ਜਿਹੜੀਆਂ ਸਾਡੀ ਪਿੰਡ ਦੀਆਂ ਕੁੜੀਆਂ ਨੇ ਉਹ ਤੇਰੀ ਹਾਂ ਸਿਰ ਦੀ ਪੱਗ ਦੀ ਇੱਜ਼ਤ, ਤੇ ਉਹ ਦੇਖ ਉਹ ਰੁੜਦੀਆਂ ਖੂਹ ਦੇ ਵਿੱਚ, ਤੇਰੀ ਇੱਜ਼ਤ ਉਹ ਰੁੜਦੀ। ਕੀ ਕਹਿਣਾ ਚਾਹੁੰਦੇ?
1947 ਦੀ ਵੰਡ ਬੜੀ ਮੰਦਭਾਗੀ ਘਟਨਾ ਸੀਗੀ ਔਰ ਉਹਦੇ ਦੌਰਾਨ ਜੋ ਕੁਝ ਹੋਇਆ ਉਹ ਸਾਰਾ ਕੁਝ ਜੱਗ ਜ਼ਾਹਿਰ ਹੀ ਹੈ। ਅਸੀਂ ਇੱਕ ਉਹਦਾ ਉਹ ਪਹਿਲੂ ਦਿਖਾਉਣ ਦੀ ਕੋਸ਼ਿਸ਼ ਦੇ ਵਿੱਚ ਵੀ ਹੈ ਕਿ ਜਿਹੜੇ ਇੱਜ਼ਤਾਂ ਦੇ ਰਾਖੇ ਉਸ ਵੇਲੇ ਆਪਣਾ ਆਪ ਭੁਲਾ ਕੇ ਆਪਣੇ ਟੱਬਰਾਂ ਨੂੰ ਵੀ ਛੱਡ ਕੇ ਨਿਕਲੇ ਔਰ ਉਹਨਾਂ ਨੇ ਪ੍ਰੋਟੈਕਟ ਕੀਤਾ ਕੁੜੀਆਂ ਨੂੰ, ਹੈ ਨਾ, ਉਹਦੇ ਤੇ ਆਧਾਰਿਤ 1947 ਦਾ ਇਹ ਕਰੈਕਟਰ ਹੈ।
ਕਿਵੇਂ ਦਿਮਾਗ ਦੇ ਵਿੱਚ ਆਇਆ ਕਿ ਇਹ ਕਨਸੈਪਟ ਹੁਣ ਪੰਜਾਬੀ ਇੰਡਸਟਰੀ ਦੇ ਵਿੱਚ ਇੰਟਰੋਡਿਊਸ ਹੋਣਾ ਚਾਹੀਦਾ, ਇਹ ਮੈਂ ਲਿਖਦਾ ਹਾਂ ਤੇ ਇਹ ਜਾਣਾ ਚਾਹੀਦਾ ਲੋਕਾਂ ਤੱਕ?
ਨਹੀਂ, ਇੱਦਾਂ ਅਸੀਂ ਕੋਈ ਟਾਰਗੇਟ ਕਰਕੇ ਨਹੀਂ ਕਿ ਆਹ ਕਿਸੇ ਨੇ ਕੀਤਾ ਨਹੀਂ ਤਾਂ ਅਸੀਂ ਕਰਾਂਗੇ ਜਾਂ ਕਿੱਦਾਂ। ਇਹ ਬੜਾ ਨੈਚੁਰਲ ਜਿਹਾ ਸੀਗਾ। ਮੈਂ ਜਦੋਂ ਲਿਖ ਰਿਹਾ ਸੀ, ਮੈਂ ਉਦੋਂ ਸੋਚਿਆ ਵੀ ਨਹੀਂ ਸੀ ਕਿ ਇਹਦੇ ਤੇ ਫਿਲਮ ਬਣਾਉਣੀ ਹੈ, ਪਰ ਮੈਨੂੰ ਇਹ ਵੀ ਨਹੀਂ ਪਤਾ ਸੀ ਮੈਂ ਇਹਨੂੰ ਕਿਤਾਬ ਵਾਂਗੂ ਲਿਖ ਰਿਹਾ ਹਾਂ ਜਾਂ ਮੈਂ ਇਹਨੂੰ ਸਕ੍ਰਿਪਟ ਵਾਂਗੂ ਲਿਖ ਰਿਹਾ ਜਾਂ ਇੱਕ ਸੀਰੀਜ਼ ਬਣੂਗੀ, ਕੁਝ ਨਹੀਂ ਪਤਾ ਸੀ।
ਉਹ ਤਾਂ ਸਬੱਬੀ ਚੀਜ਼ਾਂ ਹੋਈਆਂ, ਮੈਂ ਤਾਂ ਇੱਕ ਆਰਟ ਫਾਰਮ ਦੇ ਵਿੱਚ ਕ੍ਰੀਏਟ ਕੀਤਾ ਸੀ ਬਸ, ਪਰ ਉਹ ਫਿਲਮ ਬਣ ਕੇ ਤੁਹਾਡੇ ਸਾਹਮਣੇ ਆਉਣੀ ਸੀ, ਇਹ ਕੁਦਰਤ ਨੂੰ ਪਤਾ ਸੀ ਜੀ।
ਨਿਰਵੈਰ ਜੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਉਹਨਾਂ ਦਾ Debut ਹੈ। ਜਿਵੇਂ ਅਸੀਂ ਉਹਨਾਂ ਦਾ ਇੱਕ ਫਸਟ ਟਾਈਮ ਫੇਸ ਰੀਡ ਕਰਦੇ, ਬੜੇ ਇੰਟਰੋਵਰਟ ਜਿਹੇ ਉਹ ਲੱਗਦੇ ਨੇ ਕਿ ਇੱਕ ਇੰਟਰੋਵਰਟ ਚਿਹਰਾ, ਇੱਕ ਇੰਟਰੋਵਰਟ ਨੇਚਰ ਆ ਉਹਨਾਂ ਦਾ, ਪਰ ਇਸ ਤਰ੍ਹਾਂ ਫਿਲਮ ਦੇ ਵਿੱਚ ਜਦੋਂ ਤੁਸੀਂ ਉਹਨਾਂ ਨੂੰ ਲੈ ਕੇ ਆਏ, ਅੰਦਰ Trailer ਦੇਖਿਆ ਤੇ ਐ ਲੱਗਿਆ ਵੀ ਇਹ ਤਾਂ ਕੋਈ ਹੋਰ ਹੀ ਨਿਰਵੈਰ ਆ।
ਜਿਹੜੀ ਸ਼ਾਈਨੈਸ ਤੇ ਉਹ ਪਤਲਾ ਜਿਹਾ ਗੱਭਰੂ ਚਾਹੀਦਾ ਸੀ ਫਿਲਮ ਦੇ ਵਿੱਚ, ਉਹ ਨਿਰਵੈਰ ਹੀ ਕਰ ਸਕਦੇ ਸੀਗੇ ਔਰ ਉਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਉਹ ਕਰੈਕਟਰ ਨੂੰ ਗ੍ਰਿਪ ਕੀਤਾ, ਸਮਝਿਆ ਔਰ ਫਿਲਮਾਇਆ ਗਿਆ ਹੈ। ਔਰ ਜਦੋਂ ਐਡਿਟ ਤੇ ਵੀ ਮੈਂ ਦੇਖਦਾ ਹਾਂ ਫਿਲਮ ਅੱਜ, ਤਾਂ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਹਾਂ, ਸਾਡਾ ਉਹ ਡਿਸੀਜਨ ਨਿਰਵੈਰ ਭਾਜੀ ਨੂੰ ਲੈਣ ਦਾ ਬਹੁਤ ਵਧੀਆ ਸੀਗਾ।
ਹਰ ਇੱਕ ਪ੍ਰੋਜੈਕਟ ਪਿੱਛੇ ਬਹੁਤ ਵੱਡੀ ਮਿਹਨਤ ਹੁੰਦੀ ਹੈ, ਬਹੁਤ ਵੱਡਾ ਹੱਥ ਹੁੰਦਾ, ਇੱਕ ਟੀਮ ਵਰਕ ਹੁੰਦਾ। ਜਦੋਂ ਅੰਦਰ ਦੇਖਿਆ ਅੱਜ ਕਿ ਮਿਹਨਤ ਵੱਡੇ ਪਰਦੇ ਦੇ ਉੱਤੇ ਦੇਖੀ ਤੇ ਕਿੰਨੀ ਖੁਸ਼ੀ ਹੋਈ, ਕਿੰਨੀ ਤਸੱਲੀ ਹੋਈ?
ਚੰਗਾ ਲੱਗਿਆ ਜੀ, ਕਿਉਂਕਿ ਸਾਰਿਆਂ ਦੇ ਬਹੁਤ ਐਫਰਟਸ ਲੱਗੇ ਨੇ, ਹੈ ਨਾ, ਚਾਹੇ ਸਪੌਟ ਬॉयਜ਼ ਨੇ, ਚਾਹੇ ਲਾਈਟਮੈਨਸ ਨੇ, ਚਾਹੇ ਡੀਓਪੀ ਸਰ ਨੇ, ਚਾਹੇ ਡਾਇਰੈਕਸ਼ਨ ਟੀਮ ਹੈ, ਏਡੀਜ਼ ਨੇ। ਕੱਲੇ ਕੱਲੇ ਬੰਦੇ ਦੀ ਮੈਂ ਜੇ ਮਿਹਨਤ ਆਖਾਂ ਨਾ, ਉਹ ਵੀ ਜੂਨ ਜੁਲਾਈ ਦੀਆਂ ਗਰਮੀਆਂ ਦੇ ਵਿੱਚ ਇੰਨੇ ਤਪਦੇ ਮਾਹੌਲ ਦੇ ਵਿੱਚ ਉਹ ਮਿਹਨਤ ਕੀਤੀ ਹੈ। ਇਹ ਸਾਰਿਆਂ ਦੀ ਮਿਹਨਤ ਸਦਕਾ ਇਹ ਫਿਲਮ ਬਣੀ ਹੈ ਜੀ।
ਰਾਈਟਰ ਦੇ ਐਫਰਟਸ ਬਹੁਤ ਜ਼ਿਆਦਾ ਹੁੰਦੇ ਨੇ, ਪਰ ਨਾਲ ਦੀ ਨਾਲ ਇੱਕ ਬਹੁਤ ਵੱਡੀ ਰਿਸਪੌਂਸਿਬਿਲਿਟੀ ਵੀ ਦਿਮਾਗ ਦੇ ਵਿੱਚ ਹੁੰਦੀ ਹੈ ਕਿ ਜੋ ਉਹ ਲਿਖ ਰਿਹਾ, ਉਹਦੀ ਲਿਖਤੀ ਬੜੇ ਚੰਗੇ ਸੁਨੇਹੇ ਦੇ ਵਿੱਚ ਲੋਕਾਂ ਤੱਕ ਪਹੁੰਚੇ, ਕੋਈ ਮਾੜਾ ਸੁਨੇਹਾ ਨਾ ਜਾਵੇ। ਤੇ ਕੀ ਸੁਨੇਹਾ ਤੁਹਾਡੀ ਫਿਲਮ ਦੇ ਰਹੀ ਹੈ?
ਸਾਡੀ ਫਿਲਮ ਜਿਹੜੀ ਹੈ ਨਾ, ਉਹ ਤੁਹਾਨੂੰ ਤੁਹਾਡੇ ਪਿਛੋਕੜ ਨਾਲ ਜੋੜੇਗੀ। ਜਿਹੜੀਆਂ ਗੱਲਾਂ ਸਾਡੇ ਦਾਦੇ ਪੜਦਾਦੇ ਸਾਨੂੰ ਕਹਿੰਦੇ ਰਹੇ ਨੇ ਨਾ, ਉਹ ਗੱਲਾਂ ਦੇ ਨਾਲ ਤੁਹਾਨੂੰ ਇਹ ਫਿਲਮ ਜੋੜੇਗੀ।
ਕੀ 10 ਅਕਤੂਬਰ ਨੂੰ ਜੋ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਆਡੀਅੰਸ ਨੂੰ ਕੀ ਤੁਹਾਡੀ ਲਿਖਤੀ ਦੇ ਬਹੁਤ, ਅਸੀਂ ਵੀ ਬਹੁਤ ਵੱਡੇ ਫੈਨ ਆ, ਆਡੀਅੰਸ ਵੀ ਤੁਹਾਡੀ ਲਿਖਤੀ ਦੀ ਬਹੁਤ ਵੱਡੀ ਫੈਨ ਹੈ ਤੇ ਹੁਣ Debut ਵੀ ਹੈ, ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਆਡੀਅੰਸ ਨੂੰ?
ਮੈਂ ਸਿਰਫ ਇੰਨਾ ਕਹੂੰਗਾ ਜੀ, 10 ਅਕਤੂਬਰ ਨੂੰ ਸਾਡੀ ਫਿਲਮ ਸੂਹੇ ਵੇ ਚੀਰੇ ਵਾਲਿਆ ਰਿਲੀਜ਼ ਹੋ ਰਹੀ ਹੈ ਔਰ ਫਿਲਮ ਦੇ ਵਿੱਚ ਤੁਸੀਂ ਲਹਿੰਦੇ ਚੜ੍ਹਦੇ Punjab ਦੀ ਗੱਲ ਦੇਖੋਗੇ, 1947 ਦੀ ਵੰਡ ਦੇਖੋਗੇ ਔਰ Punjab ਦੀ ਕਿਸਾਨੀ ਨੂੰ ਲੈ ਕੇ ਜਿਹੜੇ ਚੈਲੰਜਸ ਆਏ ਨੇ ਉਹਨਾਂ ਬਾਰੇ ਵੀ ਅਸੀਂ ਗੱਲ ਕੀਤੀ ਹੈ। ਔਰ ਬੜੀ ਪਰਿਵਾਰਕ ਤੇ ਕਾਮੇਡੀ ਫਿਲਮ ਹੈ, ਤੁਹਾਨੂੰ ਬਹੁਤ ਚੰਗੀ ਲੱਗੂਗੀ ਜੀ, ਜ਼ਰੂਰ ਆਪਣੇ ਪਰਿਵਾਰਾਂ ਦੇ ਨਾਲ ਆਇਓ।
On Air ਦੀ ਜਨਤਾ ਤੁਹਾਡੇ ਤੋਂ ਇੱਕ ਗੀਤ ਵੀ ਜ਼ਰੂਰ ਸੁਣਨਾ ਚਾਹੇਗੀ ਜਿਹੜਾ ਸਭ ਤੋਂ ਜ਼ਿਆਦਾ ਤੁਹਾਡੇ ਦਿਲ ਦੇ ਕਰੀਬ ਹੋਵੇ।
ਮੈਂ ਫਿਲਮ ਦਾ ਹੀ ਗੀਤ ਸੁਣਾ ਦਿੰਦਾ ਜੀ ਤੁਹਾਨੂੰ। ਜਦੋਂ ਮੈਨੂੰ ਗਲ ਨਾਲ ਲਾਵੇਂ ਰਾਂਝਣਾ, ਜਦੋਂ ਮੈਨੂੰ ਗਲ ਨਾਲ ਲਾਵੇਂ ਰਾਂਝਣਾ, ਮੈਨੂੰ ਲੱਗਦਾ ਏ ਅੱਲਾ ਦੀ ਪਨਾਹ ਵਰਗਾ ਸਾਡਾ ਮਿਲਣਾ, ਹਾਏ ਸਾਡਾ ਮਿਲਣਾ, ਸਾਡਾ ਮਿਲਣਾ ਏ ਰਾਵੀ ਤੇ ਚਨਾ ਵਰਗਾ, ਸਾਡਾ ਮਿਲਣਾ ਹੋ ਸਾਡਾ ਮਿਲਣਾ। Thank you ਜੀ,
ਬਹੁਤ ਸੋਹਣਾ, ਬਹੁਤ ਸੋਹਣਾ। ਰੱਬ ਕਰੇ ਤੁਹਾਡੀ 10 ਅਕਤੂਬਰ ਨੂੰ ਫਿਲਮ ਰਿਲੀਜ਼ ਹੋਵੇ ਤੇ ਬਹੁਤ ਤਰੱਕੀਆਂ ਤੁਸੀਂ ਹਾਸਲ ਕਰੋ।
Thank you ਜੀ, thank you.
On air ਦੇਖ ਰਹੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। 10 ਅਕਤੂਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਇੱਕ ਬਹੁਤ ਹੀ ਸੋਹਣੀ ਫਿਲਮ ਰਿਲੀਜ਼ ਹੋਣ ਵਾਲੀ ਹੈ। ਫਿਲਮ ਦਾ ਨਾਮ ਹੈ ਸੂਹੇ ਵੇ ਚੀਰੇ ਵਾਲਿਆ। ਤਾਂ ਮੈਮ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ, ਪ੍ਰੋਡਿਊਸਰ ਨੇ। ਕੀ ਹਾਲ ਚਾਲ?
ਬਹੁਤ ਵਧੀਆ, thank you so much.
ਬਹੁਤ ਹੀ ਸੋਹਣੀ ਫਿਲਮ ਆ, ਟ੍ਰੇਲਰ ਅਸੀਂ ਦੇਖ ਕੇ ਆਏ ਹਾਂ, ਬਹੁਤ ਹੀ ਸੋਹਣਾ ਟ੍ਰੇਲਰ ਹੈ। ਤੇ ਕਿਵੇਂ ਮਤਲਬ ਇਹ ਕਨਸੈਪਟ ਕਿਵੇਂ ਦਿਮਾਗ ਦੇ ਵਿੱਚ ਆਇਆ?
ਐਕਚੁਅਲੀ ਪ੍ਰੋਡਕਸ਼ਨ ਦੇ ਬਾਰੇ 'ਚ ਕਦੇ ਸੋਚਿਆ ਹੀ ਨਹੀਂ ਸੀਗਾ, ਮਤਲਬ ਇਸ ਇੰਡਸਟਰੀ ਦੇ ਬਾਰੇ 'ਚ ਹੀ ਨਹੀਂ ਕਦੇ ਸੋਚਿਆ ਸੀ। ਤੇ ਮੇਰੇ ਹਸਬੈਂਡ ਕੰਟੈਕਟ 'ਚ ਆਏ ਵੀਰ ਸਿੰਘ ਦੇ couple of years ago, so ਉੱਥੋਂ ਹੀ ਸਾਰਾ ਜਿਹੜਾ ਇਸ ਇੰਡਸਟਰੀ 'ਚ ਆਉਣ ਦੇ ਬਾਰੇ 'ਚ, ਪਹਿਲਾਂ ਐਲਬਮਸ ਤੋਂ ਸ਼ੁਰੂ ਹੋਏ ਤੇ ਮੂਵੀ ਤਾਂ I don't know, ਇਸ ਪ੍ਰਮਾਤਮਾ ਦੀ ਦੇਣ ਹੈ ਜੋ।
ਤਰੀਕੇ ਦੇ ਨਾਲ ਅੱਜ ਕੀਤੀ ਹੋਈ ਮਿਹਨਤ ਸਿਨੇਮਾ ਸਕਰੀਨ ਦੇ ਉੱਤੇ ਉੱਭਰ ਕੇ ਆਈ ਹੈ, ਕਿੰਨੀ ਕੁ ਖੁਸ਼ੀ ਹੋਈ ਹੈ?
ਇਟਸ ਸਿਰਫ ਖੁਸ਼ੀ ਹੀ ਨਹੀਂ, it's an honor and a pleasure, of course. I'm so blessed, our whole family is so blessed, our whole team is so blessed ਕਿ ਅਸੀਂ ਇਸ ਇੰਡਸਟਰੀ 'ਚ ਐਂਟਰ ਕੀਤਾ ਹੈ।
ਨਿਰਵੈਰ ਦਾ ਡੈਬਿਊ ਹੈ, ਹੈਨਾ? ਤੇ Tanu is also very good. ਤਾਂ ਕਿਵੇਂ ਦਾ ਮਤਲਬ ਉਹਨਾਂ ਨੂੰ ਕਾਸਟ ਕਰਨਾ ਕਿਵੇਂ, ਮਤਲਬ ਕਿਵੇਂ ਸੋਚਿਆ?
ਇਹ ਵੈਸੇ ਜਿਹੜਾ ਡਿਸੀਜਨ ਹੈ ਵੀਰ ਸਿੰਘ ਤੇ ਸਾਡੇ ਡਾਇਰੈਕਟਰ ਨੇ ਜੋ ਜਨਜੋਤ ਸਿੰਘ, ਉਹਨਾਂ ਦਾ ਹੀ ਸੀਗਾ। ਨਾਲ ਮੇਰੇ more of my husband's work into it, ਮੇਰਾ ਇੰਨਾ ਪਰਸਨਲ ਕੁਝ ਨਹੀਂ ਸੀਗਾ ਇਨਵੋਲਵਮੈਂਟ। ਹਾਂਜੀ,
ਜਿਵੇਂ ਦਾ ਨੇਮ ਹੈ ਸੂਹੇ ਵੇ ਚੀਰੇ ਵਾਲਿਆ, ਹੈ ਨਾ? ਤੇ ਤਨੂ ਤੇ ਨਿਰਵੈਰ ਦੀ ਐਕਟਿੰਗ ਬਹੁਤ ਅੱਛੀ ਹੈ, ਮਤਲਬ ਜਿਵੇਂ ਦਾ ਨਾਮ ਹੈ ਉਵੇਂ ਦੀ ਹੀ ਐਕਟਿੰਗ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਤੇ ਅੱਜ ਜਦੋਂ ਤੁਸੀਂ ਦੇਖਿਆ ਤੇ ਤੁਹਾਨੂੰ ਕਿਵੇਂ ਦਾ ਲੱਗਿਆ? ਐਕਟਿੰਗ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ? ਹਰ ਇੱਕ ਜੋ ਸਟਾਰ ਕਾਸਟ ਨੇ ਉਹਨਾਂ ਦੇ ਵੱਲੋਂ ਐਕਟਿੰਗ ਕੀਤੀ ਗਈ, ਉਹਨਾਂ ਦੇ ਕਿਰਦਾਰਾਂ ਨੂੰ ਲੈ ਕੇ।
ਉਹਨਾਂ ਨੇ ਜੋ ਹੈ ਆਪਣੇ ਕਿਰਦਾਰ, I think they have really justified it, both of them. And Tanu ਤੇ ਉਹਨਾਂ ਦੀ I think ਪੰਜਵੀਂ ਮੂਵੀ ਹੈ ਇਹ, ਚੌਥੀ ਪੰਜਵੀਂ, ਹਾਂਜੀ। ਤੇ Nirvair, he really, even though ਉਹਨਾਂ ਦੀ ਫਰਸਟ ਮੂਵੀ ਸੀਗੀ, ਤੇ ਫਿਰ ਵੀ ਉਹਨਾਂ ਨੇ ਜਿਹੜਾ he did his best.
Thank you.
Yeah, and when you know ਜਦ ਤੁਸੀਂ ਆਪਣੇ ਡੈਡੀਕੇਸ਼ਨ ਨਾਲ ਕਰਦੇ ਹੋ, ਉਹਨਾਂ ਨੇ ਕਿਹਾ ਵੀ ਹੈ ਕਿ ਮੈਂ ਆਪਣੇ ਵੱਲੋਂ ਇਹ ਤਹਿ ਦਿਲੋਂ ਕਰਨਾ ਚਾਹੁੰਦਾ ਸੀ, ਤਾਂ ਫਿਰ ਉਹ ਹਮੇਸ਼ਾ ਚੰਗਾ ਹੀ ਹੁੰਦਾ, ਬੈਸਟ ਹੀ ਹੁੰਦਾ।
ਸੈਟੀਸਫਾਈਡ ਹੋ ਅੱਜ ਟ੍ਰੇਲਰ ਦੇਖਿਆ ਤੇ ਮਤਲਬ ਸੈਟੀਸਫੈਕਸ਼ਨ?
ਹਾਂਜੀ, of course, yeah, fully satisfied. Yeah, thank you.
Thank you, thank you so much. 10 October ਨੂੰ ਬਹੁਤ ਸੋਹਣੀ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਰਹੀ ਹੈ, ਟ੍ਰੇਲਰ ਰਿਲੀਜ਼ ਹੋ ਚੁੱਕਿਆ ਹੈ। ਜ਼ਰੂਰ ਦੱਸਿਓ ਕਿ ਤੁਹਾਨੂੰ ਟ੍ਰੇਲਰ ਕਿਵੇਂ ਦਾ ਲੱਗਿਆ।